ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਦੀ ਤਰ੍ਹਾਂ ਆਪਾਂ ਗੁਰਮਤ ਕੈਂਪ, ਸਾਲਾਨਾ ਗੁਰਮਤ ਕੈਂਪ ਗੁਰੂ ਨਾਨਕ ਦਰਬਾਰ ਸਿੱਖ ਸੁਸਾਇਟੀ Prince George ਦੇ ਵਿੱਚ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਆਪਾਂ ਪਲਾਨ ਕਰਦੇ ਹਾਂ ਕਿ ਆਪਣੇ ਖਾਲਸਾ ਸਕੂਲ ਤੋਂ ਟੀਚਰਸ ਆਉਂਦੇ ਆ, ਜਿਹੜੇ ਬੱਚਿਆਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗਤਕਾ ਕਲਾਸਾਂ, ਸਿੱਖ ਹਿਸਟਰੀ, ਗੁਰਬਾਣੀ ਦੀਆਂ ਕਲਾਸਾਂ, ਕੀਰਤਨ ਅਤੇ ਤਬਲੇ ਦੀਆਂ ਕਲਾਸਾਂ, ਇਸ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਸਿਮਰਨ ਵੀ ਸਿਖਾਉਂਦੇ ਹਾਂ। ਇਸ ਗੁਰਮਤ ਕੈਂਪ ਨੂੰ ਦੋ ਹਜ਼ਾਰ ਤਿੰਨ ਤੋਂ ਅਸੀਂ ਇਹ ਗੁਰਮਤ ਕੈਂਪ ਸ਼ੁਰੂ ਕੀਤਾ ਹੋਇਆ ਤੇ ਹਰ ਸਾਲ ਇਹ ਬੱਚਿਆਂ ਦੇ ਲਈ ਲਾਇਆ ਜਾਂਦਾ। ਵਧੀਆ ਚੀਜ਼ ਇਸ ਗੁਰਮਤ ਕੈਂਪ ਦੀ ਇਹ ਹੈ ਕਿ ਬੱਚਿਆਂ ਨੂੰ ਸਾਰਾ ਦਿਨ ਵਨ ਟੂ ਵਨ ਐਜੂਕੇਸ਼ਨ ਦਿੱਤੀ ਜਾਂਦੀ ਆ ਕਿ ਸਿੱਖ ਹਿਸਟਰੀ ਕੀ ਆ, ਗੁਰਬਾਣੀ ਸਿਖਾਈ ਜਾਂਦੀ ਆ। ਤੇ ਤੁਸੀਂ ਇਸ ਗੱਲ ਤੇ ਬੜੇ ਹੈਰਾਨ ਹੋਵੋਗੇ ਕਿ ਪੰਜਾਂ ਦਿਨਾਂ ਦੇ ਵਿੱਚ ਬੱਚੇ ਇਹ ਕੀਰਤਨ ਵੀ ਸਿੱਖਦੇ, ਤਬਲਾ ਵੀ ਸਿੱਖਦੇ, ਤੇ ਪੰਜਾਂ ਦਿਨਾਂ ਤੋਂ ਬਾਅਦ ਤੁਸੀਂ ਨੋਟਿਸ ਕਰਦੇ ਆ ਕਿ ਬੱਚੇ ਕਿੰਨੇ ਵਧੀਆ ਤਰੀਕੇ ਨਾਲ ਸਟੇਜ ਤੇ ਬਹਿ ਕੇ ਕੀਰਤਨ ਕਰਨ ਜੋਗੇ ਹੋ ਜਾਂਦੇ ਆ। ਇਸ ਤੋਂ ਇਲਾਵਾ ਅਸੀਂ ਬੱਚਿਆਂ ਨੂੰ ਸਿਮਰਨ ਵੀ ਸਿਖਾਉਂਦੇ ਆ, ਜਿਸ ਦੇ ਵਿੱਚ ਬੱਚਿਆਂ ਨੂੰ ਸਿਮਰਨ ਕਰਨ ਦਾ ਤਰੀਕਾ ਵੀ ਸਮਝਾਇਆ ਜਾਂਦਾ, ਉਸ ਦੇ ਨਾਲ ਨਾਲ ਸਿਮਰਨ ਕਾਹਤੋਂ ਕਰਨਾ ਇਹ ਵੀ ਸਮਝਾਇਆ ਜਾਂਦਾ, ਤੇ ਵਿਚਾਰਾਂ ਨੂੰ ਕਿੱਦਾਂ ਕਾਬੂ ਕਰਨਾ ਤੇ ਗਲਤ ਵਿਚਾਰ ਕੀ ਆ, ਕਿ ਡਿਫਰੈਂਟ ਤਰੀਕੇ ਦੀਆਂ ਜਦੋਂ ਇਹ ਗਲਤ ਇਨਫੋਰਮੇਸ਼ਨ ਬੱਚਿਆਂ ਨੂੰ ਮਿਲਦੀ ਆ, ਜਿੱਦਾਂ ਕਿ ਮੂਵੀਆਂ ਵਾਚ ਕਰਦੇ ਆ ਜਾਂ ਆਪਣੇ ਫਰੈਂਡਾਂ ਦਾ ਇਹਨਾਂ ਦਾ ਇੱਕ ਦੂਜੇ ਨਾਲ ਤਾਲਮੇਲ ਆ, ਜਿਹੜੀ ਤੁਹਾਡੀ ਸੁਸਾਇਟੀ ਆ ਆਲੇ ਦੁਆਲੇ ਉਹਦਾ ਇਫੈਕਟ ਬੱਚੇ ਦੇ ਮਨ ਤੇ ਕੀ ਹੁੰਦਾ, ਇਹ ਚੀਜ਼ਾਂ ਦੀ ਬਕਾਇਦਾ ਬੱਚਿਆਂ ਨੂੰ ਅਵੇਅਰਨੈਸ ਆਪਾਂ ਦਿੰਨੇ ਆ, ਤਾਂ ਕਿ ਹੁਣ ਤੋਂ ਹੀ ਛੋਟੀ ਉਮਰ ਤੋਂ ਬੱਚਿਆਂ ਨੂੰ ਇਹ ਚੀਜ਼ ਦੀ ਸਮਝ ਆ ਜਾਵੇ ਕਿ ਅਸੀਂ ਆਪਣਾ ਜਿਹੜਾ ਬ੍ਰੇਨ ਆ ਉਹਨੂੰ ਅਸੀਂ ਕਿੱਦਾਂ ਕਾਬੂ 'ਚ ਰੱਖਣਾ। ਅਸੀਂ ਉਹਨਾਂ ਨੂੰ ਮਾਈਂਡ ਕਾਬੂ ਕਰਨਾ ਸਿਖਾ ਰਹੇ ਹਾਂ। ਤੇ ਇਹ ਬੜੀ ਅਮੇਜ਼ਿੰਗ ਚੀਜ਼ ਅਸੀਂ ਕਈ ਵਾਰੀ ਦੇਖਦੇ ਹਾਂ ਕਿ ਬੱਚੇ ਕਿੰਨੇ ਵਧੀਆ ਤਰੀਕੇ ਦੇ ਨਾਲ ਉਸ ਟੈਕਨੀਕ ਨੂੰ ਫਾਲੋ ਕਰਦੇ ਆ ਤੇ ਆਪਣੇ ਆਪ ਦੇ ਵਿੱਚ ਇੰਪਰੂਵ, ਬਿਹੇਵੀਅਰ 'ਚ ਇੰਪਰੂਵ ਸਾਨੂੰ ਦੇਖਣ ਨੂੰ ਮਿਲਦਾ ਆ। ਫੇਰ ਆ ਇੱਕ ਹੋਰ ਚੀਜ਼ ਸਭ ਤੋਂ ਵਧੀਆ ਇਹ ਆ ਕਿ ਜਦੋਂ ਬੱਚੇ ਇੱਥੇ ਗੁਰੂ ਘਰ 'ਚ ਕੈਂਪ ਕਰ ਅਟੈਂਡ ਕਰਦੇ ਆ ਸਾਰੇ ਸਾਰੇ ਦਿਨ ਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਤੇ ਫਿਰ ਵੀ ਕਿੰਨੀ ਖੁਸ਼ੀ ਦੇ ਨਾਲ ਇਸ ਕੈਂਪ ਦੇ ਵਿੱਚ ਉਹ ਅਟੈਂਡ ਕਰਦੇ ਆ, ਤੇ ਪੰਜਾਂ ਦਿਨਾਂ ਤੋਂ ਬਾਅਦ ਵੀ ਸਟਿਲ ਸਾਨੂੰ ਇਹੀ ਆ ਕੇ ਪੁੱਛਦੇ ਆ ਕਿ ਅਗਲਾ ਕੈਂਪ ਅਸੀਂ ਕਦੋਂ ਨੂੰ ਲਾਉਣਾ ਆ। ਤੇ ਅਸੀਂ ਸਾਰਿਆਂ ਨੂੰ ਐਨਕਰੇਜ ਕਰਦੇ ਆ ਕਿ ਆਪੋ ਆਪਣੇ ਬੱਚਿਆਂ ਨੂੰ ਤੁਸੀਂ ਲੈ ਕੇ ਆਓ ਤੇ ਇਸ ਕੈਂਪ ਦਾ ਤੁਸੀਂ ਫਾਇਦਾ ਲਓ। ਤੇ ਨਾਲੇ ਅਸੀਂ ਆਪਾਂ ਸੇਮ ਟਾਈਮ ਤੇ ਪੇਰੈਂਟਸ ਨੂੰ ਵੀ ਇਹ ਮੌਕਾ ਮਿਲਦਾ ਕਿ ਦੇਖੋ ਆ ਕੇ ਬੱਚਿਆਂ ਨੂੰ ਅਸੀਂ ਕੀ ਸਿਖਾ ਰਹੇ ਹਾਂ। ਇੱਕ ਵਧੀਆ ਤਰੀਕਾ ਆ ਜਿਹਦੇ ਵਿੱਚ ਆਪਾਂ ਬੱਚਿਆਂ ਨੂੰ ਸਿੱਖ ਹਿਸਟਰੀ ਦੇ ਨਾਲ ਜੋੜ ਸਕਦੇ ਹਾਂ, ਗੁਰਬਾਣੀ ਦੇ ਨਾਲ ਜੋੜ ਸਕਦੇ ਹਾਂ। ਤੇ ਕਈ ਵਾਰੀ ਅਸੀਂ ਆਪਣੀ ਜ਼ਿੰਦਗੀ 'ਚ ਇੰਨੇ ਬਿਜ਼ੀ ਹੋ ਜਾਂਦੇ, ਮਾਪੇ ਕੋਲ ਤੇ ਟਾਈਮ ਨਹੀਂ ਹੁੰਦਾ ਕਿ ਅਸੀਂ ਬੱਚਿਆਂ ਨੂੰ ਇਹ ਐਜੂਕੇਸ਼ਨ ਦੇ ਪਾਈਏ, ਪਰ ਗੁਰੂ ਘਰ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਪ੍ਰਬੰਧ ਇਹ ਕੀਤਾ ਜਾਂਦਾ ਕਿ ਸਾਰੇ ਸੇਮ ਏਜ ਗਰੁੱਪ ਦੇ ਬੱਚੇ ਆ ਕੇ ਸੰਗਤ ਦੇ ਰੂਪ ਵਿੱਚ ਬੈਠ ਕੇ ਇਹ ਆਪਣੀ ਐਜੂਕੇਸ਼ਨ ਲੈਂਦੇ ਆ। ਫਿਰ ਗਤਕਾ ਬਹੁਤ ਬੱਚਿਆਂ ਨੇ ਵਧੀਆ ਤਰੀਕੇ ਨਾਲ ਸਿੱਖ ਰਹੇ ਆ। ਤੇ at the end the camp ਇਹਨਾਂ ਨੇ ਬੱਚੇ ਬਕਾਇਦਾ ਗਤਕਾ ਸਿੱਖਣ ਆਪਣੀ ਪ੍ਰਦਰਸ਼ਨ ਕਰਨਗੇ ਵੀ ਅਸੀਂ ਕੀ ਸਿੱਖਿਆ ਆ, ਤੇ ਐਵਰੀ ਸਿੰਗਲ ਸ਼ਾਮ ਨੂੰ ਬੱਚੇ ਬਕਾਇਦਾ ਕੀਰਤਨ ਦਰਬਾਰ ਲਾਉਂਦੇ ਆ। ਸੋ ਅਸੀਂ ਪਿਛਲੇ ਸਾਲ ਜਿੱਦਾਂ ਕੈਂਪ ਲਾਇਆ, ਗੁਰਮਤ ਕੈਂਪ ਸਮਰ ਦੇ ਵਿੱਚ ਲੱਗਾ, ਤੇ ਬਹੁਤ ਬੱਚੇ ਇਨਸਪਾਇਰ ਹੋਏ ਕਿ ਵੀ ਅਸੀਂ ਕੀਰਤਨ ਸਿੱਖਣਾ ਆ। ਤੇ ਪਿਛਲੇ ਸਾਲ ਦੀ ਗੁਰਮਤ ਕੈਂਪ ਤੋਂ ਬੱਚੀਆਂ ਜਿਨ੍ਹਾਂ ਨੇ ਕੀਰਤਨ ਸਿੱਖਣਾ ਸ਼ੁਰੂ ਕੀਤਾ ਤੇ ਇਸ ਸਾਲ ਤੱਕ ਮਿਨੀਮਮ ਈਚ ਗਰੁੱਪ ਦੇ ਵਿੱਚ ਬੱਚਿਆਂ ਨੇ ਸੱਤ ਤੋਂ ਅੱਠ ਸ਼ਬਦ ਕੰਠ ਕਰ ਲਏ ਹੋਏ ਆ। ਇਹ ਪ੍ਰਾਪਤੀ ਆ ਇਹਨਾਂ ਗੁਰਮਤ ਕੈਂਪਸ ਦੀ ਕਿ ਸਿਰਫ ਅਸੀਂ ਗੁਰਬਾਣੀ ਆ ਕੇ ਇੱਥੇ ਮੱਥਾ ਹੀ ਨਹੀਂ ਟੇਕਣਾ, ਇਹਨਾਂ ਨੂੰ ਸਿਖਾਉਣਾ, ਬਕਾਇਦਾ ਇਹਨਾਂ ਨੂੰ ਗੁਰਬਾਣੀ ਜਿਹੜੀ ਆ ਉਹਨਾਂ ਦੇ ਮਨਾਂ ਦੇ ਵਿੱਚ ਵਸਾਈ ਜਾਂਦੀ ਆ। ਸਿਮਰਨ ਦਾ ਉਹਨਾਂ ਨੂੰ ਅਹਿਸਾਸ ਦਿਵਾਇਆ ਜਾਂਦਾ ਕਿ ਸਿਮਰਨ ਕਰਨ ਦੀ ਮਹੱਤਤਾ ਕੀ ਆ। ਤੇ ਮੈਂ ਇਸ ਚੀਜ਼ ਹੋਰ ਨੋਟ ਕੀਤੀ ਹੈ ਕਿ ਅਸੀਂ ਫਿਰ ਇਸ ਤੋਂ ਬਾਅਦ ਵਿੰਟਰ ਦੇ ਵਿੱਚ ਵੀ ਕੈਂਪ ਲਾਏ ਇੱਕ ਇੱਕ ਦਿਨ ਦੇ, ਸ਼ਹੀਦੀ ਦਿਹਾੜਿਆਂ ਦੇ ਵਿੱਚ ਅਸੀਂ ਬਕਾਇਦਾ ਬੱਚਿਆਂ ਦਾ ਸਪੈਸ਼ਲ ਕੈਂਪ ਲਾਉਂਦੇ ਆ। ਤੇ ਉਹਦੇ ਵਿੱਚ ਅਸੀਂ ਇਹ ਚੀਜ਼ ਕੀਤਾ ਕਿ ਇਹੀ ਬੱਚੇ ਘਰ ਜਾ ਕੇ ਆਪਣੇ ਮਾਪੇ ਨੂੰ ਦੱਸਦੇ ਆ ਕਿ ਮੰਮੀ, ਸਿਮਰਨ ਇਦਾਂ ਕਰੀਦਾ ਆ। ਅਸੀਂ ਇਹਨਾਂ ਨੂੰ ਇਹ ਵੀ ਟੀਚ ਕੀਤਾ ਕਿ ਮਾਤਾ ਪਿਤਾ ਨੂੰ ਜਾ ਕੇ ਘਰ ਪੁੱਛੋ ਕਿ ਸਾਡੀ ਸਿੱਖ ਹਿਸਟਰੀ ਕੀ ਆ। ਮੈਨੂੰ ਲੱਗਦਾ ਇਹਨਾਂ ਗੁਰਮਤ ਕੈਂਪਸ ਦੀ ਜਿਹੜੀ ਮਹੱਤਤਾ ਨਾ ਆਪਾਂ ਡਿਸਕ੍ਰਾਈਬ ਨਹੀਂ ਕਰ ਪਾਵਾਂਗੇ। ਜੇ ਤੁਸੀਂ ਇੱਕ ਸਾਲ ਦੇ ਵਿੱਚ ਹੀ ਬੱਚਿਆਂ ਦੀ ਇੰਨੀ ਪ੍ਰੋਗਰੈਸ ਦੇਖਦੇ ਆ, ਤੁਸੀਂ ਸੋਚ ਸਕਦੇ ਆ ਕਿ ਜੇ ਆਪਾਂ ਲਗਾਤਾਰ ਸਾਲ ਦੇ ਵਿੱਚ ਤਿੰਨ ਤੋਂ ਚਾਰ ਗੁਰਮਤ ਕੈਂਪ ਜਿਹੜੇ ਸਪੈਸ਼ਲੀ ਗੁਰਪੁਰਬ ਹੁੰਦੇ ਉਹਨਾਂ ਤੇ ਲਾਈਏ, ਤੇ ਹੋ ਹੀ ਨਹੀਂ ਸਕਦਾ ਕਿ ਸਾਡੇ ਬੱਚੇ ਸਿੱਖੀ ਨਾਲ ਨਾ ਜੁੜਨ। ਹੋ ਹੀ ਨਹੀਂ ਸਕਦਾ ਕਿ ਸਾਡੇ ਬੱਚਿਆਂ ਨੂੰ ਪਤਾ ਨਾ ਹੋਵੇ ਕਿ ਸਿੱਖ ਹਿਸਟਰੀ ਕੀ ਆ। ਜੇ ਅਸੀਂ ਇਹਨਾਂ ਨੂੰ ਹੁਣ ਤੋਂ ਹੀ ਇਸ ਰਾਹ ਤੇ ਪਾ ਲਿਆ ਤੇ ਗਰੰਟੀ ਆ ਕਿ ਸਾਡੇ ਬੱਚੇ ਜਿਹੜੇ ਆ ਨਾ ਆਲੇ ਦੁਆਲੇ ਨਹੀਂ ਘੁੰਮਦੇ ਫਿਰਨਗੇ। ਗਰੰਟੀ ਆ ਕਿ ਸਾਡੇ ਬੱਚੇ ਡਰੱਗਾਂ ਤੋਂ ਦੂਰ ਰਹਿਣਗੇ। ਗਰੰਟੀ ਆ ਕਿ ਸਾਡੇ ਬੱਚਿਆਂ ਨੂੰ ਡਿਪਰੈਸ਼ਨ ਤੇ ਮੈਂਟਲ ਹੈਲਥ ਦੇ ਸ਼ਿਕਾਰ ਨਹੀਂ ਹੋਣਗੇ। ਗੁਰੂ ਗ੍ਰੰਥ ਸਾਹਿਬ ਜੀ ਸਾਡੇ ਇੱਕ ਐਸੇ ਗੁਰੂ ਆ ਜਿਹੜੇ ਮੈਂਟਲ ਹੈਲਥ ਤੇ ਸਪੈਸ਼ਲੀ ਕਿ ਸਾਨੂੰ ਇੰਨੀ ਵਧੀਆ ਸਿੱਖਿਆ ਦਿੰਦੇ ਆ। ਤੇ ਅਸੀਂ ਉਹ ਚੀਜ਼ਾਂ ਜਿਹੜੀਆਂ ਆ ਇਹਨਾਂ ਨੂੰ ਬਕਾਇਦਾ ਜਿੱਥੇ ਲੋੜ ਪੈਂਦੀ ਇੰਗਲਿਸ਼ ਦੇ ਵਿੱਚ ਸਮਝਦੀ, ਅਸੀਂ ਇਹਨਾਂ ਨੂੰ ਟਰਾਂਸਲੇਸ਼ਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੀ ਟਰਾਂਸਲੇਸ਼ਨ ਇਹਨਾਂ ਨੂੰ ਦੇਈਦੀ ਆ, ਤਾਂ ਕਿ ਗੁਰਬਾਣੀ ਸਿਰਫ ਇਹਨਾਂ ਇਹਨਾਂ ਨੂੰ ਇਹ ਪਤਾ ਹੋਵੇ ਕਿ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਆ, ਉਹਦੇ ਵਿੱਚ ਸਾਨੂੰ ਸਿੱਖਿਆ ਕੀ ਦਿੱਤੀ ਗਈ ਆ। ਜੇ ਸਿੱਖਿਆ ਸਾਨੂੰ ਦਿੱਤੀ ਗਈ ਆ ਤੇ ਅਸੀਂ ਉਹਨੂੰ ਆਪਣੀ ਜ਼ਿੰਦਗੀ 'ਚ ਇੰਪਲੀਮੈਂਟ ਕਿੱਦਾਂ ਕਰਨਾ ਆ, ਤੇ ਜੇ ਉਹਨੂੰ ਇੰਪਲੀਮੈਂਟ ਕੀਤਾ ਤੇ ਸਾਡੇ ਰਿਜ਼ਲਟ ਕੀ ਹੋਣੇ ਚਾਹੀਦੇ ਆ ਐਟ the and. ਤੇ ਇਹ ਚੀਜ਼ਾਂ ਮੈਂ ਆਲਰੇਡੀ ਦੇਖਦੀ ਪਈ ਆ। ਅੱਜ ਕੱਲ੍ਹ ਮੈਂ ਤੁਹਾਨੂੰ ਆਪਣੇ ਟਾਊਨ ਦੀਆਂ ਕੁੜੀਆਂ ਜਿਹੜੀਆਂ ਪਿਛਲੇ ਵੀਹ ਸਾਲ ਤੋਂ ਕੈਂਪ ਅਟੈਂਡ ਕਰਦੀਆਂ ਆ ਰਹੀਆਂ, ਵਧੀਆ ਤਰੀਕੇ ਨਾਲ ਗੁਰਬਾਣੀ ਪੜ੍ਹਦੀਆਂ ਆ, ਵਧੀਆ ਤਰੀਕੇ ਨਾਲ ਰੌਲ ਵੈਸੇ ਲਾ ਲੈਂਦੀਆਂ। ਇੱਥੇ ਦੇ ਜੰਮਪਲ ਬੱਚੇ ਆ ਜਿਹੜੇ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਅਖੰਡ ਪਾਠ ਦੇ ਵਿੱਚ ਰੌਲਾਂ ਲਾਉਂਦੇ ਪਏ ਆ। ਸੋ ਮੈਂ ਇਹ ਚੀਜ਼ ਦਾ ਦਾਅਵਾ ਜ਼ਰੂਰ ਕਰਦੀ ਆ ਕਿ ਇਸ ਚੀਜ਼ ਨੂੰ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ ਕਿ ਇਹ ਸਿਰਫ ਦੋ ਚਾਰ ਦਿਨ ਦਾ ਕੈਂਪ ਆ। ਜੇ ਇਸ ਚੀਜ਼ ਨੂੰ ਕੰਟੀਨਿਊ ਕਰ ਲਈਏ ਆਪਾਂ, ਘਰ ਜਾ ਕੇ ਪੇਰੈਂਟਸ ਇਸ ਚੀਜ਼ ਤੇ ਫੋਕਸ ਕਰ ਲੈਣ ਕਿ ਅਸੀਂ ਬੱਚੇ ਨੂੰ ਪੰਜ ਦਸ ਮਿੰਟ ਲਈ ਆਪਣੀ ਸਿੱਖ ਇਤਿਹਾਸ ਨਾਲ ਜੋੜਨਾ, ਗੁਰਬਾਣੀ ਦੇ ਨਾਲ ਜੋੜਨਾ, ਤੇ ਕੋਈ ਸ਼ੱਕ ਨਹੀਂ ਕਿ ਇਹ ਸਾਡੀ ਜਿਹੜੀਆਂ ਨੈਕਸਟ ਵਾਲੀਆਂ ਜਨਰੇਸ਼ਨਾਂ ਆ ਨਾ, ਇਸ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਦੇਸ਼ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣਗੀਆਂ। ਆਲਸੋ ਗੁਰਦੁਆਰੇ ਦੀ ਕਮੇਟੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਐਕਚੁਅਲੀ ਐਕਸਟਰਾ ਐਫਰਟ ਪਾਉਂਦੇ ਆ ਕਿ ਬੱਚਿਆਂ ਨੂੰ you know ਬਕਾਇਦਾ ਵਧ- ਵਧੀਆ ਤੋਂ ਵਧੀਆ ਉਹਨਾਂ ਦੇ ਪਸੰਦੀਦਾ you know ਖਾਣਾ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰੀਏ, ਤਾਂ ਕਿ ਬੱਚਿਆਂ ਦਾ ਇੰਟਰਸਟ ਬਣਿਆ ਜਾਵੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।